ਯੋਸ਼ੀ ਮੱਠ ਤਾਂ ਪਹੁੰਚ ਗਏ ਹਨਾ। ਮਿੰਟ ਮੈਂ ਲੈ ਕੇ ਆਉਣਾ ਦੁਕਾਨ ਤੋਂ ਕੁਛ ਨਾ ਪੀਣ ਦੇ ਲਈ ਲਿਆਈਏ ਆਪਾਂ, ਪਿਆਸ ਲੱਗੀ ਸੀ। ਕੋਲਡ ਡਰਿੰਕ ਹੈ? ਤੰਗ ਹੀ ਆ। ਚਲੋ, ਇਹ ਕੌਣ ਆ ਗਿਆ? ਬਾਬਾ ਕਿੱਥੋਂ ਆ ਗਿਆ?
गाड़ी लेना है तो कौन समय में पहुँचाना है?
बाबा कहाँ जा रहे हो?
मैं तो ऋषिकेश।
ऋषिकेश कितनी दूर है यहाँ से?
अब गाड़ी कौन समय में पहुँचा देगा मेरे को?
हाँ जी,
मेरे को कौन समय में पहुँचा देगा ऋषिकेश यहाँ से?
नहीं आप पहले नहीं गए, आप पहली बार जा रहे हो?
अच्छा अच्छा अच्छा।
पहली बार जा रहे हो? कहाँ से आए हो?
मैं आदमी सिक्किम का है।
सिक्किम का, ठीक है जी।
हाँ, सिक्किम का आदमी है। तो मैं जैसे बद्रीनाथ आ रहा था, मेरे को ज़्यादा ठंडी हुआ क्या हुआ क्या तो मेरे को बहुत तकलीफ हो रहा है।
हाँ, अच्छा,
तो चलने चलने में
प्रॉब्लम हो रहा है?
करते करते चलते हूँ मैं। अभी ये नीचे एक छोटा मंदिर था, वो तो बसना वो है नहीं आदमी, पूरा लख ये शंकराचार्य में चल रहा हो।
हाँ, अच्छा, हम्म,
और कितना समय में शंकराचार्य पहुंच जाएगा?
हम्म, आप पियोगे?
तो नहीं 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 अब कभी तक नहीं पिला है तो
हाँ, पीला भाई, पीला है, कुछ नहीं पिया? क्यों?
जिंद जिंदगी में कुछ नहीं लिया।
पानी, पानी पीते हो?
हाँ, पानी तो वो गर्म पानी तो पीता है, ठंडी से तो मार डाला।
हम्म हम्म
बार बार ख ख ख ख ख ख हजार बार ख ख करते करते थे इतना आती है फिर।
हम्म हम्म। चलो अभी तो पास ही है, ज्यादा दूर नहीं है।
क्या है, अभी गाड़ी नहीं मिला है तो सुबह जाना है अभी उधर।
हाँ ਠੀਕ ਹੈ ਜੀ, ਠੀਕ ਹੈ। ਯੋਸ਼ੀ ਮੱਠ ਤਾਂ ਲੰਘ ਰਹੇ ਆ। ਇੱਥੇ ਨਾ ਰਸਤਾ ਥੋੜਾ ਜਿਹਾ ਤੰਗ ਹੋ ਜਾਂਦਾ, ਇੱਕ ਹੀ ਗੱਡੀ ਲੰਘਦੀ ਆ ਤੇ ਇੱਕ ਥੋੜਾ ਜਿਹਾ ਜੰਗਲੀ ਰਸਤਾ ਆ ਗਿਆ। ਆ ਜਿਹੜਾ ਪਹਾੜ ਇਹ ਪਾਰ ਕਰਨਾ ਆਪਾਂ, ਤੁਹਾਨੂੰ ਆ ਪਹਾੜੀ ਦਿਖਾਉਣਾ। ਆ ਪਹਾੜੀ ਪਾਰ ਕਰਕੇ ਆਪਾਂ ਜਾਣਾ, ਉਸ ਤੋਂ ਅੱਗੇ ਗੋਬਿੰਦ ਘਾਟ ਆ ਜਾਊਗਾ। ਯੋਸ਼ੀ ਮੱਠ ਤੁਹਾਨੂੰ ਰਸਤਾ ਅੱਜ ਆਪਾਂ ਰੁਕਣਾ ਨਹੀਂ ਕਿਉਂਕਿ ਟਾਈਮ ਹੈਗਾ ਆਪਣੇ ਕੋਲ ਬਹੁਤ, ਆਪਾਂ ਪਹੁੰਚ ਸਕਦੇ ਅੱਗੇ। ਇੱਥੇ ਨਾ ਇਹ ਜੇ ਰਸਤਾ ਇਹੋ ਜਿਹਾ ਮੈਂ ਦਿਖਾਉਣਾ ਤੁਹਾਨੂੰ, ਤੰਗ ਰਸਤਾ। ਝਰਨੇ ਬਹੁਤ ਚੱਲਦੇ ਆ ਰਸਤੇ 'ਚ, ਪਾਣੀ ਪੀਣ ਵਾਲੇ ਵਾਸਤੇ ਵੀ, ਜੇ ਕਿਤੇ ਕੱਪੜੇ ਕੁੱਪੜੇ ਧੋਣੇ ਆ ਤਾਂ ਉਹਦੇ ਲਈ ਵੀ। ਦੇਖੋ ਆਹ ਪਹਾੜੀ ਆ ਹਨਾ ਇੱਧਰ, ਇਹ ਆਪਾਂ ਕ੍ਰਾਸ ਕਰਨੀ ਆ। ਦੇਖਦੇ ਆ, ਕਹਿੰਦੇ ਆ ਇਹ ਪਹਾੜੀ ਤੋਂ ਨਾ ਕ੍ਰਾਸ ਕਰਕੇ ਪੂਰੀ ਠੰਡ ਆ। ਹੁਣ ਦੇਖਾਂਗੇ ਵੀ ਉੱਥੇ ਸਹੀ ਠੰਡ ਹੈਗੀ ਆ। ਹਵਾ ਤਾਂ ਠੰਡੀ ਆਉਂਦੀ ਹੀ ਆਉਂਦੀ ਆ। ਤੇ ਜੰਗਲ ਚੋਂ ਆਪਾਂ ਲੰਘ ਰਹੇ ਆ।
ਇੱਥੇ ਕੋਈ ਦਿੱਕਤ ਨਹੀਂ ਹੈਗੀ ਕਿਉਂਕਿ ਸੰਗਤ ਬਹੁਤ ਲੰਘਦੀ ਆ ਗੱਡੀਆਂ ਤੇ ਬਾਈਕਾਂ ਤੇ, ਕੋਈ ਇੰਨਾ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਇਹ ਆ ਕਿ ਜੇ ਮੰਨ ਲਓ ਬਾਈਕ ਆ, ਉਹਦਾ ਸਾਰਾ ਸਮਾਨ ਪੈਂਚਰ ਕਿੱਟ ਵਗੈਰਾ ਨਾਲ ਲਿਆਉਣੀ ਚਾਹੀਦੀ ਆ। ਇੱਕ ਬਾਈਕ ਟਨੋ ਟਨ ਹੋਵੇ, ਉਵੇਂ ਕੋਈ ਪ੍ਰੋਬਲਮ ਨਹੀਂ। ਜਾਂਦੀਆਂ ਐਸਪ੍ਰੈਸੋ, ਟੂਰਿਸਟ ਵਾਲੇ ਆਉਂਦੇ ਆ ਨਾ। ਬਾਕੀ ਖਾਣ ਪੀਣ ਦੀਆਂ ਤਾਂ ਐਵੇਂ ਦੇਖੋ ਸ਼ੌਪ, ਪਾਣੀ ਪੂਣੀ ਸਾਰਾ ਕੁਝ ਮਿਲ ਜਾਂਦਾ। ਖਾਣ ਪੀਣ ਦਾ ਵੀ ਇਹ ਆ ਕਿ ਹਲਕਾ ਫੁਲਕਾ ਜਿਹਾ ਰਸਤੇ 'ਚੋਂ ਮਿਲ ਜਾਂਦਾ। ਬਾਕੀ ਗੁਰਦੁਆਰਾ ਸਾਹਿਬ ਹੈਗੇ ਹੀ ਆ ਉਨੀ ਵਾਰ ਤੇ ਲੰਗਰ ਖਾਣ ਦੇ ਲਈ। ਇੱਥੋਂ ਰਸਤਾ ਤੰਗ ਹੋ ਗਿਆ ਨਾ ਦੇਖੋ, ਕਿਉਂਕਿ ਮੈਂ ਦੱਸਦਾ ਆਪਣੇ ਆਪਣੇ ਪੰਦਰਾਂ ਕਿਲੋਮੀਟਰ ਰਹਿ ਗਿਆ ਇੱਥੋਂ ਗੋਬਿੰਦ ਘਾਟ। ਦੇਖੋ ਕਿੰਨੀਆਂ ਗੱਡੀਆਂ ਤੇ ਰਸਤਾ ਵੀ
ਐਂਗਲ ਆ ਰਹੀ ਆ, ਸਾਰਾ ਕੁਝ ਆਉਂਦਾ ਜੀ।
ਰਸਤਾ ਤੰਗ ਆ, ਪਰ ਫਿਰ ਵੀ ਵਧੀਆ, ਕੋਈ ਦਿੱਕਤ ਨਹੀਂ ਹੈਗੀ ਕਿਉਂਕਿ ਟ੍ਰੈਫਿਕ ਕਰਕੇ ਹੌਲੀ ਹੌਲੀ ਜਾਣਾ ਪਊਗਾ। ਸਾਰੇ ਆਉਂਦੇ ਆ ਰਾਈਡਰ, ਰਾਈਡਰ ਆਉਂਦੇ ਆ ਰਾਈਡਰ। ਰਸਤਾ ਦਿਖਾਉਣਾ ਤੁਹਾਨੂੰ ਗੋਬਿੰਦ ਘਾਟ ਦਾ। ਯੋਸ਼ੀ ਮੱਠ ਤੋਂ ਇਹੋ ਜਿਹੇ ਰਸਤੇ ਆ, ਮਿੱਟੀ ਮੁੱਟੀ ਹੈਗੀ ਆ। ਚਲੋ ਭਾਈ ਹੌਲੀ ਹੌਲੀ ਜਾਂਦੇ ਆ, ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਆ। ਪਹਿਲੀ ਵਾਰ ਆਪਾਂ ਜਾ ਰਹੇ ਆ, ਤੀਸਰਾ ਦਿਨ ਆਪਣਾ। ਕੱਢਦੇ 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 ਬਾਈ ਕੱਢਦੇ। ਗੱਡੀ ਥੱਲੇ ਡਿੱਗਿਆ ਸੀ ਟਾਇਰ, ਫਿਰ ਚੱਕੀ ਗਈ। ਹੌਲੀ ਹੌਲੀ ਜਾਣ ਦੋ ਬਸ। ਸਾਰੇ ਨਾ ਡਰਾਈਵਰ ਜਿਹੜੇ ਆ ਸਿਆਣੇ ਆ, ਕੋਈ ਡਰਾਈਵਰ ਛੇਤੀ ਨਹੀਂ ਕਰਦਾ। ਕਈ ਉਹੋ ਜਿਹੇ ਹੈਗੇ ਆ ਇੱਕ ਅੱਧੇ, ਪਰ ਬਾਹਲੇ ਵਧੀਆ ਹੀ ਆ ਬੰਦੇ, ਹੌਲੀ ਹੌਲੀ ਜਾਣ ਗੱਡੀਆਂ ਅੱਗੜ ਪਿੱਛੜ ਜਾਂਦੀਆਂ। ਥੋੜਾ ਜਿਹਾ ਜੰਗਲੀ ਏਰੀਆ ਆ। ਦੇਖੋ ਗੋਬਿੰਦ ਘਾਟ ਵਾਲਾ ਰਸਤਾ, ਇੱਥੇ ਵੀ ਬਾਈ ਉਹ ਲਈ ਜਾਂਦਾ ਸੀ ਹਨਾ, ਮਤਲਬ ਦਰਖਤ ਜਿਹੇ ਕੱਟ ਕੇ ਲਈ ਜਾਂਦਾ ਸੀ। ਆਹ ਬੇਰ ਲੱਗੇ ਸੀਗੇ, ਉਹ ਰੋਕ ਨਹੀਂ ਸਕਦੇ, ਸਿੰਗਲ ਰੋਡ ਆ, ਟ੍ਰੈਫਿਕ ਬਹੁਤ ਸੀ ਪਹਿਲਾਂ।
ਪੁਲਿਸ ਵਾਲਿਆਂ ਨੇ ਮਸਾਂ ਟ੍ਰੈਫਿਕ ਕੱਢੀ ਆ, ਉੱਪਰ ਬੋਰਡ ਵੀ ਲੱਗਿਆ। ਮਾਨਾ ਬਿਆਲੀ ਕਿਲੋਮੀਟਰ ਇੱਥੋਂ, ਤੇ ਜਿਹੜੀ ਆਪਣੀ ਡੈਸਟੀਨੇਸ਼ਨ ਆ ਬਾਰਾਂ ਗਿਆਰਾਂ ਕਿਲੋਮੀਟਰ ਹੈਗੀ। ਗੋਬਿੰਦ ਘਾਟ ਗਿਆਰਾਂ ਕਿਲੋਮੀਟਰ ਰਹਿ ਗਿਆ। ਆ ਦੇਖੋ, ਇਹੋ ਜਿਹੇ ਰਸਤੇ ਆ। ਉਹ ਪਹਾੜ ਆਪਾਂ ਬਸ ਪਾਰ ਕਰਨਾ, ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਇਹ ਪਹਾੜੀਆਂ ਤੋਂ ਪਾਰ ਆਪਾਂ ਪਹੁੰਚ ਜਾਣਾ। ਵੀਡੀਓ ਨੂੰ ਦੇਖ ਰਹੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਦਾ ਬਹੁਤ ਬਹੁਤ ਸਵਾਗਤ ਆ। ਰੱਬ ਤੁਹਾਨੂੰ ਤਰੱਕੀਆਂ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। hemkunt sahib yatra ਪਹਿਲੀ ਵਾਰ ਆਪਾਂ ਕਰ ਰਹੇ ਆ, ਪਰ ਤਜਰਬਾ ਵਧੀਆ ਰਿਹਾ, ਕਿਤੇ ਕੋਈ ਪ੍ਰੋਬਲਮ ਨਹੀਂ ਆਈ ਆਪਾਂ ਨੂੰ। ਬਸ ਆਹ ਟ੍ਰੈਫਿਕ ਜਿਹੜੀ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਹੋਣੀ ਹੋਣੀ ਆ, ਕਿਉਂਕਿ ਹੁਣ ਛੁੱਟੀਆਂ ਹੋ ਗਈਆਂ, ਪਰ ਟ੍ਰੈਫਿਕ ਇੰਨੀ ਕੁ ਤਾਂ ਜ਼ਰੂਰੀ ਆ। ਟੂਰਿਸਟ ਬਾਹਲੇ ਆਉਂਦੇ ਆ। ਸਾਹਮਣੇ ਉਹ ਪਹਾੜ ਦਿਸਦਾ, ਇਹੀ ਨਜ਼ਰ ਹੀ ਆਈ ਜਾਂਦਾ, ਮੇਰੀਆਂ ਅੱਖਾਂ 'ਚ ਹੀ ਲੱਗੀ ਜਾਂਦਾ, ਇਹ ਸੋਹਣਾ ਲੱਗੀ ਜਾਂਦਾ। ਆਹ ਰਸਤਾ ਆ ਗਿਆ, ਥੋੜਾ ਜਿਹਾ ਜੰਗਲੀ ਰਸਤਾ ਹੈਗਾ। ਬਸ ਇਹ ਪੰਦਰਾਂ ਕਿਲੋਮੀਟਰ ਦਾ ਹੈਗਾ। ਦਸ ਕੁ ਆਪਾਂ ਰਹਿ ਗਏ ਤੇ ਕੁਛ ਆਪਾਂ ਪਿੱਛੋਂ ਆ ਗਏ, ਦਸ ਕੁ ਪਹਿਲਾਂ ਆ ਗਏ, ਇੰਨਾ ਕੁ। ਕਦੇ ਸਿੱਧੀ ਘਾਟੀ ਆ ਜਾਂਦੀ, ਦੇਖੋ ਸਿੱਧੀ ਬਿਲਕੁਲ ਤ੍ਰਿਸ਼ਮੀ, ਤੇ ਕਦੇ ਚੜ੍ਹਾਈ ਆ ਜਾਂਦੀ ਹੈ। ਟੂਰਿਸਟ ਬੱਸਾਂ ਲੋਕਲ ਬਹੁਤ ਹੁੰਦੀਆਂ। ਅੱਜ ਨਾ ਸਾਈਕਲ ਵਾਲਾ ਬਾਈ ਕੋਈ ਜ਼ਿਆਦੇ ਨਹੀਂ ਮਿਲੇ ਯਾਰ, ਸਾਈਕਲ ਵਾਲੇ ਬਸ ਦੋ ਚਾਰ ਹੀ ਮਿਲੇ। ਇਹਨਾਂ ਪਰਬਤਾਂ ਨੇ ਛਾਂ ਕਰ ਦਿੱਤੀ। ਟਾਈਮ ਹੋ ਗਿਆ ਸਾਢੇ ਪੰਜ ਦਾ ਸ਼ਾਮ ਦਾ।
ਉਹ ਰਸਤੇ ਆਪਾਂ ਜਿਹੜਾ ਨੀਚੇ ਆ ਨਾ ਘੁੰਮ ਕੇ ਉੱਥੇ ਜਾਣਾ ਮੈਨੂੰ ਲੱਗਦਾ। ਟੂਰਿਸਟ ਗੱਡੀਆਂ ਦਰਸ਼ਨ ਕਰਕੇ ਦੇਖ ਲਓ, ਉਹੀ ਰਸਤਾ ਵਾਪਸੀ ਦਾ। ਆਪਾਂ ਇੱਥੋਂ ਨੀਚੇ ਉਤਰਨਾ, ਦੇਖੋ। ਫੇਰ ਅੱਗੇ ਟ੍ਰੈਫਿਕ, ਫੇਰ ਅੱਗੇ ਆ ਜਾਓ, ਆ ਜਾਓ। ਨਾਲ ਦੇ ਬਾਈ ਪਿੱਛੇ ਰਹਿ ਗਏ। ਉਹ ਅੱਧੇ ਦੀ ਧੁੱਪ ਪੈਂਦੀ ਹੈ ਨਾ, ਅੱਧਿਆਂ ਦੀ ਧੁੱਪ ਪੈਂਦੀ ਆ ਪਰਬਤਾਂ ਦੀ, ਅੱਧਿਆਂ ਤੇ ਛਾਂ ਹੈਗੀ ਆ। ਸੋਹਣੇ ਲੱਗਦੇ ਆ। ਉਹ ਨੀਚੇ ਰਸਤਾ ਦਿਖਦਾ, ਉਹ ਦੇਖੋ ਸੌ ਡੇਢ ਸੌ ਫੁੱਟ ਦੀ ਚੰਗਾ ਜੀ। ਇੱਥੇ ਆਪਾਂ ਜਾਣਾ, ਵਧੀਆ ਆ ਗਿਆ। ਉਹ ਰਸਤਾ ਨਾ ਬਸ ਥੋੜਾ ਹੀ ਰਹਿ ਗਿਆ, ਅੱਠ ਨੌ ਕਿਲੋਮੀਟਰ ਰਹਿ ਗਏ ਆਪਾਂ ਗੋਬਿੰਦ ਘਾਟ ਤੋਂ। ਜਿੱਥੇ ਜਾਈਏ ਨਾ ਰਸਤੇ 'ਚ ਦੁਕਾਨਾਂ ਹੀ ਦੁਕਾਨਾਂ, ਠੰਡੇ ਠੰਡੇ ਪਾਣੀ ਪੂਣੀ ਦੀਆਂ, ਚਾਹ ਕੌਫੀ। ਪੁਲ ਆ ਗਿਆ, ਨੀਚੇ ਨਦੀ ਲੰਘ ਰਹੀ ਆ। ਇਹ ਉਹੀ ਨਦੀ ਆ ਕਿ ਨਹੀਂ? ਇਹ ਹੋਰ ਨਦੀ ਆ। ਕੀ ਲਿਖਿਆ? ਜੈ ਪ੍ਰਕਾਸ਼ ਪਾਵਰ। ਵੱਡੇ ਵੱਡੇ ਬੋਰਡ ਲੱਗੇ ਆ। ਗੋਬਿੰਦ ਘਾਟ ਦਸ ਕਿਲੋਮੀਟਰ, ਇੱਥੇ ਦਸ ਹੋ ਰਿਹਾ, ਫੋਨ ਤੇ ਆਪਾਂ ਨੂੰ ਕਹਿੰਦਾ ਨੌ ਰਹਿ ਗਿਆ। ਹਾਂ, ਰਸਤਿਆਂ ਦੀ ਨਾ ਜਿਹੜੀ ਲੋਕੇਸ਼ਨ ਆ ਇੰਨੀ ਸੋਹਣੀ ਆ ਨਾ, ਆ ਪਹਾੜਾਂ ਨੂੰ, ਦੋ ਪਹਾੜਾਂ ਦੇ ਵਿੱਚ ਨਦੀ ਵਹਿ ਰਹੀ ਆ, ਨਦੀ ਦੇ ਕਿਨਾਰੇ ਆਪਣਾ ਰੋਡ ਆ। ਆ ਦੇਖੋ, ਐ ਲੱਗਦਾ ਸੋਨੇ ਰੰਗੇ ਪਹਾੜ ਆ। ਆਹ ਦੇਖੋ ਉੱਪਰ, ਇਹ ਸਾਰੇ ਪਹਾੜਾਂ ਦੇ ਵਿੱਚ, ਹਿਮਾਲਿਆ ਦੇ ਵਿੱਚ ਇਹ ਨਦੀ ਵਹਿੰਦੀ ਆ। ਨਦੀ ਦਾ ਨਾਂ ਤੁਹਾਨੂੰ ਉੱਥੇ ਜਾ ਕੇ ਦੱਸਦਾ ਮੈਂ, ਗੁਰਦੁਆਰਾ ਸਾਹਿਬ ਪਹੁੰਚ ਕੇ। ਗੋਬਿੰਦ ਘਾਟ ਦੇਖੋ ਕਿੰਨੇ ਵੱਡੇ ਪਹਾੜ ਆ, ਇੰਨੇ ਵੱਡੇ ਪਹਾੜ ਆ, ਜੇ ਇਹਨਾਂ ਨੂੰ ਉੱਪਰੋਂ ਦੇਖੀਏ ਨਾ ਪੱਗ ਲਹਿੰਦੀ ਆ।
ਇੱਥੇ ਤੇ ਨਾ ਰੋਡ ਬਹੁਤ ਵਧੀਆ ਆ ਗਿਆ, ਟ੍ਰੈਫਿਕ ਕੋਈ ਨਹੀਂ ਲੱਗੀ। ਪਿੱਛੋਂ ਜਿੱਥੋਂ ਅਸੀਂ ਆ ਰਹੇ ਹਾਂ ਯੋਸ਼ੀ ਮੱਠ ਤੋਂ, ਉੱਥੇ ਦਸ ਪੰਦਰਾਂ ਕਿਲੋਮੀਟਰ ਬੜਾ ਔਖਾ ਜਿਹਾ ਰਸਤਾ ਸੀਗਾ, ਤੰਗ ਸੀਗਾ। ਆਹ ਦੇਖੋ ਦੋਨੇ ਪਹਾੜੀਆਂ ਉੱਪਰ ਦਿਓਦਾਰ ਤੇ ਚੀਲ ਦੇ ਦਰਖਤ, ਐਂ ਲੱਗਦਾ ਨਾ ਕਿਤੇ ਮਤਲਬ ਅਲੱਗ ਜਿਹੀ ਦੁਨੀਆ 'ਚ ਬੰਦਾ ਬੈਠਾ ਹੁੰਦਾ। ਸਾਡੇ ਗੁਰੂ ਸਾਹਿਬ ਦੇਖੋ ਕਿੱਥੇ ਭਗਤੀ ਕੀਤੀ ਸੀਗੀ, ਇੱਥੇ ਰਹਿੰਦੇ ਰਹੇ ਉਹ hemkunt sahib ਵੀ ਉਹਨਾਂ ਨੇ ਬੈਠ ਕੇ ਭਗਤੀ ਕਰੀ। ਮਤਲਬ ਇੱਥੇ ਉਦੋਂ ਕਿਸੇ ਜੀਵ ਦਾ ਆਉਣਾ ਜਾਣਾ ਨਹੀਂ ਹੋਊਗਾ, ਸੁੰਨਸਾਨ ਏਰੀਆ ਹੋਊਗਾ। ਆ ਪਹਾੜ ਪੱਕੇ ਪਹਾੜ ਆ, ਪੱਕੀਆਂ ਮਾਊਂਟੇਨ ਆ ਇਹ, ਮਤਲਬ ਸੀਮਟ ਦੇ ਨਾਲੋਂ ਵੀ ਫਿਰ ਵੀ ਇਹ ਡਿੱਗ ਪੈਂਦੀਆਂ ਜਦੋਂ ਜ਼ਿਆਦੀ ਬਾਰਿਸ਼ ਹੁੰਦੀ ਆ, ਉਦੋਂ ਡਿੱਗ ਪੈਂਦੀਆਂ। ਤੇ ਇਹਦਾ ਕਰਕੇ ਇਹਨੂੰ ਇਹਨਾਂ ਪਰਬਤਾਂ ਨੂੰ ਨਾ ਲੋਹੇ ਦੇ ਜਾਲਾਂ ਦੇ ਨਾਲ ਬੰਨਿਆ ਹੈਗਾ, ਮਤਲਬ ਕਿਤੇ ਕਿਤੇ ਜਿੱਥੋਂ ਜ਼ਿਆਦੀ ਸਲਾਈਡਿੰਗ ਹੁੰਦੀ ਹੈ ਉੱਥੇ ਉੱਥੇ ਬੰਨਿਆ ਹੈਗਾ ਤੇ ਪੱਥਰ ਨਾ ਡਿੱਗ ਕੇ ਰੋਡ ਨਾ ਖਰਾਬ ਹੋਵੇ। ਬਸ ਆਪਾਂ ਪਹੁੰਚਣ ਵਾਲੇ ਆ, ਨਾਲ ਬਣੇ ਰਹੋ। ਜਿਹੜਾ ਮੇਰਾ ਵੀਰ ਭਾਈ ਭੈਣ ਪਹਿਲੀ ਵਾਰ ਵੀਡੀਓ ਨੂੰ ਦੇਖ ਰਿਹਾ ਚੈਨਲ ਨੂੰ, ਉਹ ਸਬਸਕ੍ਰਾਈਬ ਵਾਲਾ ਬਟਨ ਦਬਾ ਕੇ ਲਾਈਕ ਜ਼ਰੂਰ ਕਰ ਦਿਓ। ਇਹਦੇ ਨਾਲ ਕੁਛ ਨਹੀਂ, ਹੌਸਲਾ ਹੁੰਦਾ ਇੱਕ ਵੀ ਤੁਸੀਂ ਪਸੰਦ ਕਰ ਰਹੇ ਹੋ। ਤੁਸੀਂ ਵੀ ਜਦੋਂ ਆਉਣਾ, ਹੁਣ ਤਾਂ ਛੁੱਟੀਆਂ, ਜਦੋਂ ਮਰਜ਼ੀ ਆਓ, welcome. ਬਹੁਤ ਵਧੀਆ ਵਧੀਆ ਏਰੀਆ, ਠੰਡਾ ਏਰੀਆ ਹੈਗਾ। ਕੋਈ ਜ਼ਿਆਦਾ ਨਹੀਂ, ਮਤਲਬ ਸੱਤ ਦਿਨ ਲੱਗੂਗੇ, ਛੇ ਦਿਨ ਲੱਗੂਗੇ ਮੈਕਸਿਮਮ, ਸੱਤ ਅੱਠ ਦਿਨ ਲੱਗੂਗੇ, ਘੱਟ ਤੋਂ ਘੱਟ ਛੇ ਸੱਤ ਦਿਨ ਦੇ ਵਿੱਚ ਆਪਾਂ ਵਾਪਸ ਆਪਣੇ ਘਰ ਪਹੁੰਚ ਸਕਦੇ ਹਾਂ। ਦੇਖੋ ਪਹਾੜੀਆਂ, ਪਹਾੜੀਆਂ ਕਾਹਦਾ, ਇਹ ਤਾਂ ਪਰਬਤ ਆ, ਇਹ ਹਿਮਾਲਿਆ। ਛੋਟੇ ਹੁੰਦੇ ਆਪਾਂ ਪੜ੍ਹਦੇ ਹੁੰਦੇ ਸੀਗੇ ਕਿਤਾਬਾਂ 'ਚ ਹਿਮਾਲਿਆ ਪਰਬਤਾਂ ਦੀਆਂ ਲੜੀਆਂ। ਜਿਵੇਂ ਜਿਵੇਂ ਬੰਦਾ ਵੱਡਾ ਹੁੰਦਾ ਨਾ, ਉਹ ਜਿਹੜੀਆਂ ਕਿਤਾਬਾਂ 'ਚ ਗੱਲਾਂ ਹੁੰਦੀਆਂ ਉਹ ਝੂਠ ਤਾਂ ਹੁੰਦੀਆਂ ਨਹੀਂ, ਉਹ ਕਿਸੇ ਰਿਐਲਿਟੀ ਤੇ ਲਿਖੀਆਂ ਹੁੰਦੀਆਂ, ਸੱਚਾਈ ਤੇ। ਉਹ ਆਪਾਂ ਬਾਅਦ 'ਚ ਪਤਾ ਲੱਗਦਾ ਆਪਾਂ ਨੂੰ ਜਦੋਂ ਆਪਾਂ ਉਹਨੂੰ ਅਨੁਭਵ ਕਰਦੇ ਆ।
ਮੈਂ ਕਹਿੰਦਾ ਕਿਆ ਬਾਤਾਂ, ਤੁਹਾਨੂੰ ਸ਼ਾਇਦ ਨਾ ਮਤਲਬ ਘੱਟ ਫੀਲ ਹੋਊਗਾ ਵੀਡੀਓ 'ਚ, ਬਾਕੀ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਆ, ਪਰ ਸਾਨੂੰ ਇੰਨਾ ਵਧੀਆ ਲੱਗ ਰਿਹਾ ਹੈਗਾ ਕਿ ਦੱਸ ਨਹੀਂ ਸਕਦੇ ਅਸੀਂ, ਮਤਲਬ ਜੋ ਫੀਲਿੰਗ ਆ। ਇਹ ਤਾਂ ਗੁਰੂ ਮਹਾਰਾਜ ਦੇ ਸਬੱਬ ਬਣਾਉਂਦਾ ਹੈਗਾ ਆਉਣ ਦਾ। ਕਈ ਪੱਕੀ ਪਲੈਨਿੰਗ ਨਹੀਂ ਹੁੰਦੀ ਕਿ ਆਪਾਂ ਉੱਥੇ ਜਾਣਾ ਹੈਗਾ, ਇਹ ਤਾਂ ਐ ਹੀ ਆ। ਕਈ ਵਾਰ ਬੰਦੇ ਦਾ ਜਲਦੀ ਉਸੇ ਟਾਈਮ ਮੂਡ ਬਣ ਜਾਂਦਾ। ਸਾਡਾ ਵੀ ਦੋ ਤਿੰਨਾਂ ਦਿਨਾਂ 'ਚ ਮੂਡ ਬਣਿਆ ਆਪਾਂ ਚੱਲੀਏ। ਗੋਬਿੰਦ ਘਾਟ ਆਪਾਂ ਪਹੁੰਚ ਗਏ। ਸਾਰੀਆਂ ਟੂਰਿਸਟ ਬੱਸਾਂ ਆ ਬਾਜ਼ਾਰ ਆ ਨਾ ਜਿਹੜਾ, ਇੱਥੇ ਰੁਕ ਜਾਂਦੀਆਂ। ਸਾਰੇ ਯਾਤਰੂਆਂ ਨੂੰ ਉਰੇ ਉਤਾਰ ਦਿੰਦੇ ਆ ਇਹ, ਇੱਥੋਂ ਫਿਰ ਪੈਦਲ ਸੰਗਤਾਂ ਅੱਗੇ ਚਲੇ ਜਾਂਦੀਆਂ। ਆ ਸਾਰੀਆਂ ਬੱਸਾਂ ਲੱਗੀਆਂ, ਆਪਾਂ ਤਾਂ ਅੱਗੇ ਲੈ ਕੇ ਜਾਵਾਂਗੇ ਬਾਈਕ। ਤੁਸੀਂ ਦੇਖੀ ਜਾਓ, ਆਹਾ ਬਾਜ਼ਾਰ ਆ। ਸਵਾਗਤ ਆ ਤੁਹਾਡਾ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ। ਲੋਕਲ ਬੰਦੇ ਬਹੁਤ ਬਾਈਕਾਂ ਤੇਜ਼ ਚਲਾਉਂਦੇ ਆ ਜਵਾਕ। ਬਾਜ਼ਾਰ ਜਿਹਾ ਆ ਗਿਆ। ਹਵਾ ਬਹੁਤ ਠੰਡੀ ਹੋ ਗਈ, ਟੈਂਪਰੇਚਰ ਇੱਥੇ ਬਿਲਕੁਲ ਡਾਊਨ ਹੋ ਗਿਆ। ਉੱਪਰ ਤਾਂ ਮਾਈਨਸ ਹੋਊਗਾ, ਇੱਥੇ ਵੀ ਬਾਰਾਂ ਤੇਰਾਂ ਡਿਗਰੀ ਸੈਲਸੀਅਸ ਹੋਊਗਾ। ਆਪਾਂ ਰਾਈਟ ਮੁੜਨਾ ਰਸਤਾ, ਗੱਡੀਆਂ ਬਹੁਤ ਤੇਜ਼ ਆਉਂਦੀਆਂ। ਆਹ ਦੇਖੋ ਵੀ ਇਹ ਹਮਾਰਾ ਹੈ ਬਾਬਾ ਮੂਨ ਸਿੰਘ ਦਵਾਰ। ਕੀ ਲਿਖਿਆ?
ਧਿਆਨ ਨਾਲ ਚਲਾ ਯਾਰ।
ਫੁੱਲੋਂ ਕੀ ਘਾਟੀ ਪੁੱਲਣਾ। ਘਾਟੀ ਬੜੀ ਖਤਰਨਾਕ ਆ, ਫੁੱਲਾਂ ਦੀ ਘਾਟੀ ਵੀ ਇੱਥੇ ਹੀ ਆ। ਹਾਂਜੀ ਚਲੋ ਬਾਈ ਚਲੋ।
ਬੜਾ ਇੱਥੋਂ ਨਾ ਆ ਦੇਖੋ, ਬਿਲਕੁਲ ਘੱਟ ਹੀ ਆ ਭਾਈ, ਇੱਥੇ ਤਾਂ ਪੈਦਲ ਹੀ ਠੀਕ ਆ, ਸਕੂਟਰੀ ਦਾ ਬੜਾ ਔਖਾ। ਮੋਟਰਸਾਈਕਲ ਦੀਆਂ ਬ੍ਰੇਕਾਂ ਵੀ ਪੂਰੀਆਂ ਲੈ ਕੇ ਆਇਓ ਭਾਈ। ਸਲੋ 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 ਉਤਾਰਦੇ ਆਪਾਂ।
ਪੈਦਲ ਜਾਣਾ।
ਨਹੀਂ, ਪੈਦਲ ਦੀ ਨਹੀਂ ਜ਼ਰੂਰਤ।
ਨਹੀਂ, ਮੈਂ ਪੈਦਲ ਆਉਣਾ ਯਾਰ।
ਨਹੀਂ, ਇੱਕ ਮਿੰਟ ਆਓ, ਉੱਥੋਂ ਤੱਕ ਬਣਾ ਦਾ। ਗੋਬਿੰਦ ਘਾਟ ਬਾਜ਼ਾਰ ਤੋਂ ਬਸ ਨੀਚੇ ਉਤਰਨਾ ਪੈਂਦਾ,
ਮੈਂ ਆਪਣੇ ਬਣਾ
ਘੱਟ ਹੀ ਆ, ਪੂਰੀ ਸਲੋ ਸਲੋ ਜਾਣਾ ਪੈਂਦਾ ਆ। ਬਾਈਕ ਵਾਲੇ, ਚਲੋ ਬਾਈਕ ਦਾ ਬੰਦੇ ਨੂੰ ਆਪ ਨੂੰ ਹੀ ਡਰ ਆਉਂਦਾ ਕਿ ਬ੍ਰੇਕ ਨਾ ਫੇਲ ਹੋ ਜਾਣ। ਬਾਕੀ ਬਹੁਤ ਵਧੀਆ ਵਿਊ ਆ, ਉਹ ਗੱਡੀਆਂ ਨੀਚੇ ਲੱਗੀਆਂ, ਇੱਥੋਂ ਵਿਊ ਦਿਸਦਾ। ਉਹ ਦੇਖੋ ਨੀਚੇ ਕਾਰਾਂ।
ਨਹੀਂ ਦੇਖਣਾ।
ਗੋਬਿੰਦ ਘਾਟ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ। ਦੇਖੋ ਨਦੀ ਦੀ ਆਵਾਜ਼ ਆਉਂਦੀ ਆ, ਪਾਣੀ ਡਿੱਗ ਰਿਹਾ, ਕਿੰਨੀਆਂ ਸੰਗਤਾਂ ਆਈਆਂ ਆ। ਪਾਰਕਿੰਗਾਂ ਦੇਖੋ, ਮੋਟਰਸਾਈਕਲ ਆਪਾਂ ਇਹ ਵਾਲੀ ਉੱਪਰ ਵਾਲੀ ਪਾਰਕਿੰਗ ਚ ਲਾ ਆਏ। ਉਹ ਸਾਹਮਣੇ ਆਪਾਂ ਮੱਥਾ ਟੇਕਦੇ, ਨਮਸਕਾਰ ਕਰਦੇ, ਫਿਰ ਤੁਹਾਨੂੰ ਦਿਖਾਉਣੇ ਸਾਂ। ਗੋਬਿੰਦ ਘਾਟ ਸੰਗਤਾਂ ਮੱਥਾ ਟੇਕੀ ਜਾਂਦੀਆਂ, ਦਰਬਾਰ ਸਾਹਿਬ ਦੇ ਕੋਲ ਹੀ ਆਪਾਂ ਬੈਠੇ ਆ। ਇੱਥੇ ਨਾ ਰਜਿਸਟ੍ਰੇਸ਼ਨ ਕਰਾ ਲਈਏ, ਕਮਰਾ ਦੇਖਦੇ ਆ ਜੇ ਮਿਲ ਗਿਆ ਤਾਂ। ਇਹ ਬਾਈ ਹੋਣੀ ਸੀ ਮੇਰੇ ਨਾਲ, ਇਹ ਪਟਿਆਲੇ ਤੋਂ ਹੀ ਤਾਂ ਅੱਜ ਦਰਸ਼ਨ ਕਰ ਆਏ ਆ, ਹੁਣ ਆਪਣੀ ਵਾਰੀ ਆ। ਬਾਈ ਹੁਣੀ ਇਹਨਾਂ ਨੇ ਸਾਰਾ ਆਪਾਂ ਨੂੰ ਦੱਸਤਾ ਸਾਰਾ ਵੀ ਕਿੰਨੇ ਵਜੇ ਸੁਬਾਹ ਪੰਜ ਵਜੇ ਚੱਲਿਓ, ਕਿਹੋ ਜਿਹਾ ਹਨਾ ਟਰੈਕ ਹੋਊਗਾ, ਸਾਰਾ ਕੁਝ ਸਮਝਾਤਾ। ਅੱਗੇ ਆਵਾਜ਼ ਨਹੀਂ ਆਉਂਦੀ ਹੋਣੀ ਜ਼ਿਆਦੀ। ਤੇ ਇੱਧਰ ਬਾਜ਼ਾਰ ਆ ਇਸ ਸਾਈਡ। ਇਹ ਬਾਈ ਅੰਬਾਲੇ ਤੋਂ ਆ, ਇਹ ਵੀ ਜਾ ਆਏ ਅੱਜ। ਵੀਰੇ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮੰਗਲ ਸਿੰਘ ਹੈ ਵੀਰੇ, ਮਸੀਤਾ ਪਿੰਡ ਆ, ਜ਼ਿਲ੍ਹਾ ਮੋਗਾ, punjab ਤੋਂ।
ਅੱਛਾ, ਤੁਸੀਂ ਦੇਖ ਆਏ ਉੱਪਰ
ਹਾਂਜੀ ਵੀਰ ਜੀ, yatra ਕਰ ਆਏ ਆਪਾਂ ਵਧੀਆ ਕੱਲ।
ਦਰਸ਼ਨ ਕਰ ਆਏ?
ਹਾਂਜੀ, ਕੱਲ ਉਤਰੇ ਸੀਗੇ ਦਰਸ਼ਨ ਕਰਕੇ।
ਇਹਨਾਂ ਥੋੜੀ ਆਪਾਂ ਨੌਲੇਜ ਦਿੱਤੀ ਬਾਈ ਨੇ, ਇਹ ਕਹਿੰਦਾ ਵੀ ਸਾਰਾ ਕੁਝ ਓਕੇ ਆ, ਕੋਈ ਦਿੱਕਤ ਨਹੀਂ, ਬਸ ਬਾਰਿਸ਼ ਦਾ ਹੀ ਆ ਹਨਾ ਥੋੜਾ ਚੱਕਰ।
ਬਾਰਿਸ਼ ਬਾਈ ਜੀ ਕਦੇ ਕਦੇ ਮਾੜੀ ਮੋਟੀ ਹੁੰਦੀ ਆ ਜਾਂ ਮਾੜੀ ਮੋਟੀ ਸਨੋਫਾਲ, ਜਿਵੇਂ ਲੋਕੀ ਡਰਾਉਂਦੇ ਆ ਵੀ ਆਪਣਾ ਆਕਸੀਜਨ ਲੈਵਲ ਘਟਦਾ, ਕੁਝ ਨਹੀਂ ਇਦਾਂ ਦਾ ਹੈਗਾ। ਅੱਸੀ ਅੱਸੀ ਸਾਲ ਦੇ ਬਜ਼ੁਰਗ ਵੀ ਜਾਈ ਜਾਂਦੇ, ਕੋਈ ਚੱਕਰ ਨਹੀਂਗਾ, ਕੋਈ ਦਿੱਕਤ ਨਹੀਂ।
ਅੱਛਾ, ਕੋਈ ਚੱਕਰ ਨਹੀਂ। ਦਿਖਾਇਓ ਤਾਂ ਨਹੀਂ ਕੋਈ।
ਆ ਦਰਬਾਰ ਸਾਹਿਬ ਦਾ ਉੱਪਰਲਾ ਵਿਊ ਦੇਖੋ। ਇੱਥੇ ਹਾਲ ਆਪਾਂ ਨੂੰ ਮਿਲਿਆ ਹੈਗਾ ਇੱਕ ਸੌ ਉਨਤਾਲੀ, ਇਹਦੇ ਵਿੱਚ ਸੋਵਾਂਗੇ। ਰੂਮ ਤਾਂ ਸਾਰੇ ਬੁੱਕ ਹੀ ਹੋ ਗਏ। ਘੈਂਟ ਵਿਊ ਆ, ਨਦੀ ਦੀ ਆਵਾਜ਼ ਹੀ ਆ ਰਹੀ ਆ ਬਸ, ਜਾਂ ਗੁਰੂ ਸਾਹਿਬ ਦੇ ਪੜਨ ਦੀ ਆ ਰਹੀ ਸੀਗੀ ਪਹਿਲਾਂ। ਨਿਸ਼ਾਨ ਸਾਹਿਬ ਝੂਲਦੇ ਆ ਗੁਰੂ ਸਾਹਿਬ ਦੇ। ਗੋਬਿੰਦ ਘਾਟ ਮੱਥਾ ਟੇਕ ਰਹੇ ਆ। ਗੋਬਿੰਦ ਘਾਟ ਇੱਥੇ ਆਪਾਂ ਨੂੰ ਆਹ ਵਾਲਾ ਮਿਲਿਆ ਹੈਗਾ ਹਾਲ। ਇੱਥੇ ਦੇਖੋ ਤੁਸੀਂ, ਇੱਕ ਬੈੱਡ ਆ ਨਾ ਨੀਚੇ ਵਾਲਾ, ਤਿੰਨ ਜਾਣੇ ਇੱਥੇ ਸੌਣਗੇ, ਤਿੰਨ ਉੱਪਰ ਤੇ ਤਿੰਨ ਉੱਪਰ, ਮਤਲਬ ਨੌ ਜਾਣੇ ਇੱਕ ਬੈੱਡ ਤੇ ਸੌਣਗੇ, ਰੇਲ ਗੱਡੀ ਵਾਂਗੂ। ਨੌ ਇਹ 'ਚ ਸੌਣਗੇ, ਨੌ ਇਹਦੇ 'ਚ ਤੇ ਨੌ ਨਹੀਂ ਤਿੰਨ ਇਹਦੇ 'ਚ। ਬਸ ਇੰਨਾ ਵੱਡਾ ਹਾਲ ਆ ਤੇ ਐਂ ਐਡਜਸਟਮੈਂਟ ਕਰਨੀ ਪੈਣੀ। ਆਹ ਪੌੜੀ ਆ, ਐਂ ਚੜ੍ਹ ਕੇ ਟ੍ਰੇਨ ਵਾਂਗੂ ਬਸ ਸੌਂ ਜਾਓ ਤੁਸੀਂ ਤੇ ਸਵੇਰੇ ਚਾਲੇ ਪਾ ਦਿਓ ਗਾਂਹ ਨੂੰ। ਵਧੀਆ ਸਿਸਟਮ ਆ ਚਲੋ, ਕਿਉਂਕਿ ਸੰਗਤ ਹੀ ਬਹੁਤ ਜ਼ਿਆਦੀ ਆ। ਵੀਹ ਪੱਚੀ ਹਜ਼ਾਰ ਵੀਰੇ ਇੱਕ ਦਿਨ ਚ ਆਉਂਦਾ। ਅੱਛਾ ਠੀਕ ਆ, ਕਿਉਂਕਿ ਹੁਣ ਆਹੀ ਮਹੀਨਾ ਹੋਣਾ ਜੂਨ ਦਾ ਹਨਾ, ਜੁਲਾਈ ਜੁਲਾਈ ਅਗਸਤ ਸਤੰਬਰ ਅਕਤੂਬਰ ਤੱਕ ਹਨਾ।
ਤਿੰਨ ਚਾਰ ਮਹੀਨੇ ਲਗਾਤਾਰ ਰਹੇਗੀ ਸੰਗਤ। ਹਾਂਜੀ।
ਠੀਕ ਆ ਠੀਕ ਆ, ਪਰ ਆਹ ਮਹੀਨੇ ਜ਼ਿਆਦਾ ਹੁੰਦੀ ਛੁੱਟੀਆਂ ਕਰਕੇ।
ਹਾਂਜੀ, ਜੂਨ ਵਾਲੇ ਮਹੀਨੇ ਜ਼ਿਆਦੀ ਹੈ।
ਹੂੰ ਠੀਕ ਆ ਠੀਕ ਆ। ਰਾਤ ਦਾ ਨਜ਼ਾਰਾ ਦੇਖੋ ਗੋਬਿੰਦ ਘਾਟ ਤੋਂ। ਇੱਧਰ ਸੰਗਤਾਂ ਬਹੁਤ ਆਈ ਜਾਂਦੀਆਂ, ਜਗ੍ਹਾ ਘੱਟ ਹੁੰਦੀ ਆ ਨਾ ਹਾਲ ਹੂਲ ਚ ਹੀ ਐਡਜਸਟ। ਆ ਦੇਖੋ ਜਿੰਨੀ ਸੰਗਤ ਖੜੀ ਆ ਨਾ, ਇਹਨਾਂ ਨੇ ਅਜੇ ਰੂਮ ਰਾਮ ਜਾਂ ਐਡਜਸਟਮੈਂਟ ਕਰਨੀ ਆ ਸੌਣ ਦੀ। ਅੰਦਰ ਵੀ ਬਹੁਤ ਆ, ਕਿੰਨਾ ਵਧੀਆ ਉਹ ਨਿਸ਼ਾਨ ਸਾਹਿਬ। ਚਲੋ ਆਪਾਂ ਨਦੀ ਦੇਖ ਕੇ ਆਈਏ। ਵੈਸੇ ਨਾ ਨਦੀ ਦੇ ਕਿਨਾਰੇ ਹੁਣ ਆਉਣ ਨਹੀਂ ਦਿੰਦੇ ਬਾਬਾ ਜੀ ਹੋਣੀ ਕਿਸੇ ਨੂੰ, ਕਵਰ ਕਰਿਆ ਹੈਗਾ ਕਿਉਂਕਿ ਨਦੀ ਬਹੁਤ ਤੇਜ਼ ਆ ਤੇ ਉਹਦਾ ਕਰਕੇ ਕਈ ਹਾਦਸੇ ਹੋਣ ਦਾ ਡਰ ਹੁੰਦਾ ਨਾ, ਉਹਦਾ ਕਰਕੇ। ਇਹ ਨਦੀ ਹੈਗੀ ਆ, ਮੈਂ ਤੁਹਾਨੂੰ ਦੱਸ ਵੀ ਦਿੰਨਾ। ਇੱਧਰ ਮੈਡੀਸਨ, ਜੇ ਕਿਸੇ ਕੋਈ ਬਿਮਾਰ ਹੋਵੇ ਤਾਂ ਮੈਡੀਸਨ ਵੀ ਮਿਲ ਜਾਂਦੀ ਆ। ਦੇਖੋ ਸੰਗਤ ਸਾਰੀ ਰਾਤ ਹੀ ਆਈ ਜਾਊਗੀ, ਗੱਡੀਆਂ ਗੁੱਡੀਆਂ ਆ ਜਾਂਦੀਆਂ। ਇੱਧਰ ਪਾਣੀ ਦੀ ਆਵਾਜ਼ ਤੁਹਾਨੂੰ ਆਉਂਦੀ ਹੋਣੀ ਆ, ਦੇਖੋ। ਇੱਕ ਮਿੰਟ ਆਪਾਂ ਦੇਖਦੇ ਹਾਂ, ਪਰ ਇੱਥੋਂ ਨਹੀਂ, ਉਹ ਅੱਗੋਂ ਦਿਖਾਉਣਾ ਤੁਹਾਨੂੰ ਪੂਰਾ ਨਜ਼ਾਰਾ। ਦੇਖੋ ਅੱਗੋਂ ਦੇਖਦੇ ਹਾਂ ਆਪਾਂ। ਇੱਧਰ ਤਾਂ ਪਾਰਕਿੰਗ ਆ, ਜਿੱਥੇ ਆਪਾਂ ਬਾਈਕ ਕੀਤਾ ਨਾ, ਉਹ ਮੂਹਰੇ ਜਾ ਕੇ ਖੜਾਇਆ ਸੀਗਾ। ਆ ਨੀਚੇ ਵੀ ਲੱਗੇ ਦੇਖੋ ਮੋਟਰਸਾਈਕਲ ਕਿੰਨੇ ਲੱਗੇ। ਮੈਂ ਕਹਿੰਦਾ ਲੱਖਾਂ ਹੀ ਮੋਟਰਸਾਈਕਲ ਆ। ਮੋਟਰਸਾਈਕਲ ਦੀ ਪਰਚੀ ਸਾਡੇ ਤੋਂ ਤਿੰਨ ਸੌ ਰੁਪਈਆ ਕੱਟੀ ਆ, ਕਿਉਂਕਿ ਤਿੰਨ ਦਿਨ ਖੜਾ ਰਹੂਗਾ ਬਾਈਕ ਤਾਂ ਤਿੰਨ ਸੌ ਰੁਪਈਆ ਲਿਆ ਹੈਗਾ। ਤੇ ਗੱਡੀ ਦੀ ਮੇਰੇ ਹਿਸਾਬ ਨਾਲ ਡਬਲ ਆ, ਛੇ ਸੌ ਰੁਪਈਆ ਹੈਗੀ ਆ। ਬਾਕੀ ਪੱਕਾ ਨਹੀਂ, ਸ਼ੋਰ ਨਹੀਂ, ਗੱਡੀ ਦੀ ਛੇ ਸੌ ਵੀ ਹੋ ਸਕਦਾ, ਵੱਧ ਵੀ। ਮੋਟਰਸਾਈਕਲ ਘੱਟ ਤੋਂ ਘੱਟ ਤਿੰਨ ਸੌ ਆ। ਤੇ ਇਹ ਜਿਹੜੀ ਇਹ ਨਦੀ ਆ ਨਾ, ਇਹ ਹੈਗੀ ਆ ਅਲਕੰਦਾ ਤੇ ਲਕਸ਼ਮਣ ਗੰਗਾ, ਦੋ ਨਦੀਆਂ ਦਾ ਇੱਥੇ ਸੰਗਮ ਆ, ਅਲਕੰਦਾ ਨਦੀ ਤੇ ਲਕਸ਼ਮਣ ਗੰਗਾ। ਤੇ ਜ਼ਿਆਦੇ ਲੋਕ ਇਹਨੂੰ ਗੰਗਾ ਨਦੀ ਦੇ ਨਾਂ ਨਾਲ ਹੀ ਜਾਣਦੇ ਆ ਇੱਥੇ। ਅਲਕੰਦਾ ਦਾ ਕਿਸੇ ਨੂੰ ਇੰਨਾ ਨਹੀਂ ਪਤਾ ਹੈਗਾ। ਇਹ ਦੋ ਨਦੀਆਂ ਜਿੰਨਾ ਸੰਗਮ ਹੁੰਦਾ। ਥੋੜਾ ਜਿਹਾ ਆਪਾਂ ਨੀਚੇ ਜਾ ਕੇ ਵਿਊ ਲੈਣਾ, ਤਾਂ ਉਸ ਤੋਂ ਅੱਗੇ ਨਹੀਂ ਆਪਾਂ ਜਾਂਦੇ। ਨਹੀਂ ਲੋਕ ਹੀ ਲੱਗਿਆ ਯਾਰ, ਆਹ ਤਾਰ ਲਾਤੀ ਬਾਈ ਨੇ, ਅੱਗੇ ਨਹੀਂ ਜਾਣ ਦਿੰਦਾ ਇਹ, ਕਿਉਂਕਿ ਪਾਰਕਿੰਗ ਭਰ ਗਈ ਆ ਨਾ। ਇੱਕ ਮਿੰਟ ਆ ਗਿਆ ਯਾਰ, ਖੋਲ ਦਿੱਤਾ ਉਹਨੇ ਰੱਸਾ ਜਿਹਾ, ਮੋਟਰਸਾਈਕਲ ਲਾਉਣਾ ਹੋਊਗਾ। ਇੱਥੋਂ ਨਦੀ ਦਾ ਵਿਊ ਆਪਾਂ ਬਸ ਲੈਣਾ, ਹੋਰ ਕੁਛ ਨਹੀਂ। ਉਹ ਅੱਗੇ ਵੀ ਗੱਡੀਆਂ ਦੇ ਦੇਖੋ, ਕਾਰਾਂ ਕੂਰਾਂ ਕਿਵੇਂ ਖੜਾਈਆਂ। ਉਹ ਜਾਂਦੀ ਨਦੀ, ਪਾਣੀ ਜਾਂਦਾ ਸ਼ੂਕ ਦਾ। ਲੋਕ ਸਾਰੀ ਰਾਤ ਹੀ ਆਈ ਜਾਂਦੇ ਦੇਖੋ yatra ਕਰਨ। ਉਹ ਉੱਚੀਆਂ ਪਹਾੜੀਆਂ ਚੰਦਰਮਾ ਤੋਂ ਆਪਾਂ ਆਏ। ਤੇ ਸੁਬਾਹ ਆਪਾਂ ਇੱਥੋਂ ਚੜਾਂਗੇ ਗੋਬਿੰਦ ਧਾਮ ਨੂੰ। ਇੱਧਰ ਬਸ ਆਪਾਂ ਪਾਣੀ ਦੇਖਣਾ, ਵੇਖੋ ਪਾਣੀ ਦੀ ਸਪੀਡ ਦੇਖੋ। ਕੋਸ਼ਿਸ਼ ਕਰੂੰਗਾ ਤੁਹਾਨੂੰ ਥੋੜਾ ਜਿਹਾ ਵਿਊ ਜਿਹਾ ਆ ਜੇ ਨਜ਼ਰ। ਦੇਖੋ ਪਾਣੀ ਡਿੱਗਦਾ, ਦੇਖੋ ਅਲਕੰਦਾ ਤੇ ਗੰਗਾ ਨਦੀ ਦਾ ਕਿੰਨੀ ਆਵਾਜ਼ ਆ ਰਹੀ ਆ। ਚੱਲਦੇ ਆਪਾਂ ਵਾਪਸ। ਇਹ ਸੀਗਾ ਅੱਜ ਦਾ ਸਫ਼ਰ ਆਪਣਾ, ਵਧੀਆ ਰਿਹਾ, ਕੋਈ ਮਾੜਾ ਨਹੀਂ ਰਿਹਾ। ਹੁਣ ਸਵੇਰੇ ਤਾਂ ਐਕਸਾਈਟਮੈਂਟ ਆਪਾਂ ਨੂੰ, ਉਹ ਤੁਹਾਨੂੰ ਸਵੇਰੇ ਆਪਾਂ ਗੱਲ ਕਰਾਂਗੇ। ਚਲੋ ਮਿਲਦੇ ਆ ਜੀ ਕੱਲ ਦੀ ਵੀਡੀਓ 'ਚ।